ਸੁਲਤਾਨਪੁਰ ਲੋਧੀ ਇਲਾਕੇ 'ਚ ਸਰਗਰਮ ਹੋਏ ਚੋਰ ਗਿਰੋਹ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਤੰਕ ਮਚਾ ਰਹੇ ਹਨ, ਜਿਸ ਦੇ ਚਲਦਿਆਂ ਲੋਕਾਂ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਦੇ ਹੱਥ ਇਨ੍ਹਾਂ ਚੋਰਾਂ ਤੱਕ ਪਹੁੰਚਣ ਵਿੱਚ ਨਾਕਾਮਯਾਬੀ ਹੀ ਹੱਥ ਲੱਗੀ ਹੈ। ਚੋਰ ਪਹਿਲਾਂ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹਨ, ਪਰ ਹੁਣ ਇਨ੍ਹਾਂ ਬੇਖੌਫ ਚੋਰਾਂ ਨੇ ਛੁੱਟੀਆਂ ਮਨਾਉਣ ਗਏ ਵਕੀਲਾਂ ਨੂੰ ਵੀ ਨਹੀਂ ਬਖਸ਼ਿਆ। ਜ਼ਿਕਰਯੋਗ ਹੈ ਕਿ 15 ਜੂਨ ਤੋਂ ਨਿਆਂਇਕ ਕੰਪਲੈਕਸ ਵਿਖੇ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋਈਆਂ ਸਨ। ਅਜੇ ਵਕੀਲ ਸਾਹਿਬਾਨ ਛੁੱਟੀਆਂ ਮਨਾਉਣ ਲਈ ਕਿਧਰੇ ਰਵਾਨਾ ਹੋਣ ਦੀਆਂ ਵਿਉਂਤਾਂ ਹੀ ਬਣਾ ਰਹੇ ਸਨ ਕਿ ਪਹਿਲੇ ਦਿਨ ਹੀ ਇਸ ਗੱਲ ਦਾ ਫਾਇਦਾ ਚੁੱਕਦਿਆਂ ਹੋਇਆਂ ਬੇਖੌਫ ਚੋਰਾਂ ਵੱਲੋਂ ਨਿਆਂਇਕ ਕੰਪਲੈਕਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਥੇ ਵੱਖ-ਵੱਖ ਵਕੀਲਾਂ ਦੇ ਚੈਂਬਰਾਂ ਵਿੱਚ ਲੱਗੇ ਏਅਰ ਕੰਡੀਸ਼ਨਰਾਂ ਦਾ ਸਮਾਨ ਚੋਰੀ ਕਰ ਲਿਆ ਗਿਆ।
ਸੀਐਲ ਕੰਪਲੈਕਸ ਵਿੱਚੋਂ ਏਸੀ ਚੋਰੀ ਹੋਏ, ਕਿੰਨੇ ਚੋਰੀ ਹੋਏ ਆ ਤੇ ਕਦੋਂ ਚੋਰੀ?
ਇਹ ਦੇਖੋ, 15-16 ਜੂਨ ਦੀ ਦਰਮਿਆਨੀ ਰਾਤ ਨੂੰ ਲਗਭਗ 10-11 ਦੇ ਕਰੀਬ ਜੋ ਸਾਡੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ ਏਸੀ ਲੱਗੇ ਹੋਏ ਸੀ, ਉਹਨਾਂ ਦੇ ਪੈਨਲ ਜਿਹੜੇ ਛੱਤ ਦੇ ਉੱਪਰ ਲੱਗੇ ਹੋਏ ਸੀ, ਉਹਨਾਂ ਦੀਆਂ ਗੈਸ ਵਾਲੀਆਂ ਪਾਈਪਾਂ ਚੋਰ ਉੱਪਰੋਂ ਲੈ ਕੇ ਥੱਲੇ ਤੱਕ ਸਾਰੀਆਂ ਵੱਢ ਕੇ ਲੈ ਗਏ। ਸਾਰੇ ਦੇ ਸਾਰੇ ਜਿਹੜਾ ਹੈਗਾ ਏਸੀ ਬੇਕਾਰ ਕਰਕੇ ਚਲੇ ਗਏ।
ਕਿੰਨੇ ਕੁ ਏਸੀ ਸੀਗੇ ਜੀ?
ਏਸੀਆਂ ਦੀ ਗਿਣਤੀ 10 ਤੋਂ ਉੱਪਰ ਦੀ ਗਿਣਤੀ ਹੈਗੀ ਸਾਰੇ ਏਸੀਆਂ ਦੇ ਉੱਪਰ। ਤੇ ਲਗਭਗ ਸਾਰੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ ਏਸੀ ਲੱਗੇ ਹੋਏ ਆ।
ਤੇ ਆਪਣੇ ਹੁਣ ਤੱਕ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਆਈ ਹੁਣ ਤੱਕ ਨਹੀਂ?
ਪੁਲਿਸ ਨੂੰ ਅਸੀਂ ਜਿਹੜੀ ਹੈਗੀ ਆ ਦਰਖਾਸਤ ਦੇ ਦਿੱਤੀ ਆ। ਪੁਲਿਸ ਆਉਂਦੀ ਆ, ਮੌਕਾ ਕੇ ਵੀ ਕਿਹਾ ਕਿ ਮੌਕਾ ਦੇਖੋ, ਮੌਕਾ ਦੇਖ ਕੇ ਜਿਹੜਾ ਹੈਗਾ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਘਟਨਾ ਦੇ ਕੋਰਟ ਕੰਪਲੈਕਸ ਵਿੱਚ ਵੀ ਵਾਪਰਨ ਲੱਗ ਪਈ, ਆਮ ਪਬਲਿਕ ਦਾ ਕੀ ਹਾਲ ਹੋਊਗਾ? ਇਸ ਤਰ੍ਹਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਹੈਗਾ ਸਟੈਂਡ ਲਿਆ ਜਾਵੇ।
ਕੋਈ ਮਾਮਲਾ ਆਇਆ, ਕੀ ਮਾਮਲਾ ਹੈਗਾ ਤੇ ਕੀ ਨੁਕਸਾਨ ਹੈ?
ਹਾਂਜੀ, ਅੱਜ ਜੀ ਆਪਣੀ ਕਚਹਿਰੀਆਂ ਸੁਲਤਾਨਪੁਰ ਲੋਧੀ ਤੋਂ ਇਨਫੋਰਮੇਸ਼ਨ ਆਈ ਕਿ ਉੱਥੇ ਦੇਰ ਰਾਤ ਚੋਰੀ ਕੀਤੀ ਗਈ ਆ, ਜਿਵੇਂ ਏਸੀ ਦੀਆਂ ਪਾਈਪਸ ਵਗੈਰਾ ਤਕਰੀਬਨ 12 ਤੋਂ 15 ਦੇ ਜਿਵੇਂ ਏਸੀ ਦੀ ਚੋਰੀ ਹੋਈ ਆ ਪਾਈਪਸ ਵਗੈਰਾ ਦੀ, ਤਾਂ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਹੈ ਜੀ। ਡੂੰਘਾਈ ਨਾਲ ਅਸੀਂ ਜਾਂਚ ਕਰਾਂਗੇ ਤੇ ਜੋ ਬਣਦੀ ਕਾਰਵਾਈ ਕਰਕੇ ਜਲਦ ਟਰੇਸ ਕਰਾਂਗੇ ਇਸ ਵਾਰਦਾਤ ਨੂੰ।
ਇਹ ਸਰ ਜੀ, ਇੱਕ ਜਿਹੜਾ ਇਹ ਮੇਨ ਹੈਗਾ ਕਚਹਿਰੀ ਕੋਰਟ ਕੰਪਲੈਕਸ ਆ, ਇਹਦੇ ਵਿੱਚ ਵੀ ਚੋਰੀ ਜਿਹੜੀ ਹੋਣੀ ਆ, ਬਹੁਤ ਵੱਡੀ ਗੱਲ ਆ।
ਜੀ। ਜੀ।
ਇਹ ਕੀ ਕਾਰਨ ਹੈਗਾ?
ਕਈ ਵਾਰ ਹਨੇਰੇ ਵਗੈਰਾ ਦਾ ਫਾਇਦਾ ਉਠਾ ਲੈਂਦੇ ਨੇ ਚੋਰ, ਪਰ ਸਾਡੇ ਵੱਲੋਂ ਦੇਰ ਰਾਤ ਜਿਹੜੀ ਪੈਟਰੋਲਿੰਗ ਕੀਤੀ ਜਾਂਦੀ ਹੈ, ਈਵਨ 112 ਹੈਲਪਲਾਈਨ ਦੀ ਵੀ ਰਾਤ ਗੱਡੀ ਚੱਲਦੀ ਆ, ਤਾਂ ਪਰ ਫਿਰ ਵੀ ਜਿਹੜੀ ਇਹ ਵਾਰਦਾਤ ਹੋਈ, ਇਸ ਨੂੰ ਅਸੀਂ ਜਲਦ ਤੋਂ ਜਲਦ ਟ੍ਰੇਸ ਕਰਾਂਗੇ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਅਸੀਂ ਆਪਣਾ ਜਿਹੜਾ ਏਰੀਆ ਉਹਨੂੰ ਵਾਰਦਾਤ ਮੁਕਤ ਕਰੀਏ, ਜਲਦ ਤੋਂ ਜਲਦ ਟ੍ਰੇਸ ਵੀ ਕਰਾਂਗੇ ਵਾਰਦਾਤ।
प्रॉपर्टी बेचने और खरीदने के लिए संपर्क करें फेयर डील प्रॉपर्टीज।